ਅੱਜ ਵਾਲੀਆਂ ਬੀਬੀਆਂ ਨਾਲੋਂ ਕਿਤੇ ਚੰਗੀ ਸੀ ਮਿਹਰ ਨਿਸ਼ਾਂ, ਮਿਹਰ ਨਿਸ਼ਾਂ, ਜਿਹਨੂੰ ਤੁਸੀਂ ਕਹਿੰਦੇ ਹੋ ਨੂਰ ਜਹਾਂ। ਉਹਦਾ ਅਸਲੀ ਨਾਮ ਸੀਗਾ ਮਿਹਰ ਨਿਸ਼ਾਂ। ਅੱਜ ਦੀਆਂ ਬੀਬੀਆਂ ਨਾਲੋਂ 100 ਗੁਣਾ ਚੰਗੀ ਸੀ ਉਹ। ਉਹਦਾ ਨੂਰ ਜਹਾਂ ਨਾਮ ਤਾਂ ਰੱਖਿਆ ਸੀ ਵੀ ਉਹ ਸੁੰਦਰਤਾ ਬਹੁਤ ਸੀ ਉਹਦੇ ਚਿਹਰੇ ਤੇ। ਉਹ ਇੱਕ ਵਾਰੀ ਮੇਕਅਪ ਕਰਕੇ ਨਾ, ਚੰਗਾ ਹਾਰ ਸ਼ਿੰਗਾਰ ਕਰਕੇ ਗੁਰੂ ਗੋਬਿੰਦ ਸੱਚੇ ਪਾਤਸ਼ਾਹ ਜੀ ਕੋਲ ਗਈ। ਗੁਰੂ ਮਹਾਰਾਜ ਨੇ ਉਹਨੂੰ ਆਖਿਆ ਵੀ ਜੇ ਸੁੰਦਰਤਾ ਕਰਨੀ ਹੈ ਨਾ, ਸੁੰਦਰਤਾ ਵਧਾਉਣੀ ਹੈ ਤਾਂ ਤੂੰ ਆਪਦੇ ਮਨ ਦੀ ਵਧਾ, ਉਸ ਖੁਦਾ ਦਾ ਨਾਮ ਲੈ, ਤੈਨੂੰ ਖੁਦਾ ਯਾਦ ਆਏ, ਤੇਰਾ ਮਨ ਸੁੰਦਰ ਹੋਵੇ। ਉਸ ਦਿਨ ਤੋਂ ਉਹਨੇ ਪ੍ਰਣ ਕਰ ਲਿਆ ਵੀ ਮੈਂ ਸਾਦੀ ਰਹੂੰ। ਉਹ ਸਾਰੀ ਜ਼ਿੰਦਗੀ ਉਸ ਤੋਂ ਬਾਅਦ ਸਾਦੀ ਜ਼ਿੰਦਗੀ ਜੀ ਉਹਨੇ। ਅੱਜ ਦੀਆਂ ਬੀਬੀਆਂ, ਸਾਡੇ ਪ੍ਰਚਾਰਕ ਸਮਝਾਉਂਦੇ ਆ ਰਹੇ ਨੇ, ਇੰਨੇ ਸਮਾਗਮ ਕਰਾਉਂਦੇ ਆਪਾਂ ਗੁਰਮਤਿ ਦੇ, ਪਰ ਮੇਕਅਪ ਨਹੀਂ, ਮੇਕਅਪ ਨਹੀਂ ਛੱਡਣਾ, ਬਿਊਟੀ ਪਾਰਲਰ ਨਹੀਂ ਛੱਡਣਾ। ਇਹ ਸਮਾਂ ਚੱਲ ਰਿਹਾ। ਤੁਹਾਡੇ ਨਾਲੋਂ 100 ਗੁਣਾ ਚੰਗੀ ਸੀ ਉਹ ਨੂਰ ਜਹਾਂ, ਜਿਹਨੇ ਇੱਕ ਵਾਰ ਕਹੇ ਤੋਂ ਸਮਝ 'ਚ ਪੈ ਗਈ। ਸਾਡੇ ਅੱਜ ਦੇ ਇੰਨੇ ਇੰਨੇ ਸਮਾਗਮ ਕਰਾਉਂਦੇ ਆਪਾਂ ਵੀ ਭੈਣੋ ਇਦਾਂ ਨਹੀਂ, ਭੈਣੋ ਇਦਾਂ ਨਹੀਂ, ਭੈਣੋ ਇਹ ਚੀਜ਼ਾਂ ਗਲਤ ਨੇ। ਜਿਹੜਾ ਹਾਰ ਸ਼ਿੰਗਾਰ ਆ ਨਾ, ਇਹ ਸਹੀ ਮਾਇਨੇ ਦੇ ਵਿੱਚ, ਸਹੀ ਮਾਇਨੇ ਦੇ ਵਿੱਚ ਇਹ ਗੁਲਾਮੀ ਦਾ ਪ੍ਰਤੀਕ ਆ। ਹਾਰ ਸ਼ਿੰਗਾਰ ਲਗਾ ਕੇ ਨਾ ਉਦੋਂ ਔਰਤਾਂ ਨੂੰ ਵੇਚਿਆ ਜਾਂਦਾ ਸੀਗਾ ਮੁਗਲਾਂ ਵੇਲੇ, ਜਦੋਂ ਮਹਾਰਾਜ ਨੇ ਆ ਕੇ ਖਾਲਸਾ ਸਾਜਿਆ। ਉਦੋਂ ਬਾਅਦ ਚ ਫਿਰ ਖਾਲਸੇ ਨੇ ਮੁਗਲ ਭਜਾਏ। ਉਦੋਂ ਹਾਰ ਸ਼ਿੰਗਾਰ ਲਗਾ ਕੇ ਕੁੜੀਆਂ ਨੂੰ ਵੇਚਿਆ ਜਾਂਦਾ ਸੀ। ਸਮਝ ਲਓ ਗੱਲ ਨੂੰ, ਜੇ ਸਮਝਿਆ ਜਾਂਦਾ। ਬਾਅਦ ਚ ਪਛਤਾਉਣ ਦਾ ਕੋਈ ਫਾਇਦਾ ਨਹੀਂ।